ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ ਲੈ ਕੇ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਹੁਣ ਟਰਾਲੀ ਦੇ ਵਿੱਚੋਂ ਬਾਹਰ ਆਉਣਗੇ, ਜਿੱਥੇ ਲਗਾਤਾਰ ਉਹਨਾਂ ਦੀ ਜਿਹੜੀ ਸਿਹਤ ਆ ਵਿਗੜਦੀ ਜਾ ਰਹੀ ਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਹਾਲਾਂਕਿ ਜਿਹੜਾ ਮੈਡੀਕਲ ਟ੍ਰੀਟਮੈਂਟ ਆ ਉਹ ਪਿਛਲੇ ਕੁਝ ਦਿਨਾਂ ਦੇ ਉੱਤੋਂ ਲੈਣਾ ਸ਼ੁਰੂ ਕਰ ਦਿੱਤਾ, ਜਦੋਂ ਤੋਂ ਕੇਂਦਰ ਸਰਕਾਰ ਦੇ ਅਤੇ ਪੰਜਾਬ ਸਰਕਾਰ ਦੇ ਨੁਮਾਇੰਦੇ ਆ ਕੇ ਕਿਸਾਨਾਂ ਦੇ ਨਾਲ ਖਨੌਰੀ ਬਾਰਡਰ ਤੇ ਇੱਕ ਅਹਿਮ ਮੀਟਿੰਗ ਕਰਦੇ ਨੇ। ਉਸ ਮੀਟਿੰਗ ਦੇ ਵਿੱਚ ਕਿਸਾਨ ਆਗੂਆਂ ਨੂੰ ਇੱਕ ਚੌਦਾਂ ਫਰਵਰੀ ਚੰਡੀਗੜ੍ਹ ਦੇ ਪੱਚੀ ਸੈਕਟਰ ਦੇ ਵਿੱਚ ਕੇਂਦਰ ਦੇ ਮੰਤਰੀਆਂ ਦੇ ਨਾਲ, ਪੰਜਾਬ ਦੇ ਮੰਤਰੀਆਂ ਦੇ ਨਾਲ ਇੱਕ ਮੀਟਿੰਗ ਦਾ ਸੱਦਾ ਦਿੱਤਾ ਜਾਂਦਾ। ਉਸ ਤੋਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਵੱਲੋਂ ਕਿ ਇਹ ਗੱਲ ਨੂੰ ਹਾਂ ਕਰ ਦਿੱਤੀ ਜਾਂਦੀ ਆ ਕਿ ਉਹ ਜਿਹੜਾ ਮੈਡੀਕਲ ਟ੍ਰੀਟਮੈਂਟ ਲੈ ਲੈਣਗੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਤੋਂ ਕੋਰਾ ਇਨਕਾਰ ਕੀਤਾ ਹੋਇਆ ਕਿ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ, ਉਦੋਂ ਤੱਕ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਉਹ ਕੋਈ ਵੀ ਅੰਨ ਦਾ ਦਾਣਾ ਤੱਕ ਨਹੀਂ ਖਾਣਗੇ। ਤੇ ਉਸ ਨੂੰ ਲੈ ਕੇ ਅੱਜ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਖਨੌਰੀ ਬਾਰਡਰ ਤੇ ਇੱਕ ਹੋਰ ਕਮਰਾ ਕਿਸਾਨਾਂ ਦੇ ਵੱਲੋਂ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਗਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਖੁਦ ਕਿਸਾਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ, ਕਿਸਾਨ ਆਗੂਆਂ ਦੇ ਵੱਲੋਂ, ਕਿ ਜਿਹੜਾ ਕਮਰਾ ਤਿਆਰ ਕੀਤਾ ਜਾ ਰਿਹਾ, ਵੈਲਡਿੰਗ ਕੀਤਾ ਜਾ ਰਿਹਾ, ਖੁਦ ਇਹ ਕੋਈ ਮਿਸਤਰੀ ਨਹੀਂ ਬੁਲਾਇਆ ਗਿਆ ਜਾਂ ਕੋਈ ਕਾਰੀਗਰ ਨਹੀਂ ਬੁਲਾਇਆ ਗਿਆ, ਖੁਦ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਵਲੰਟੀਅਰ ਨੇ ਜਾਂ ਨੌਜਵਾਨ ਕਿਸਾਨ ਨੇ, ਉਹਨਾਂ ਦੇ ਵੱਲੋਂ ਮਿਹਨਤ ਕਰਕੇ ਕਮਰਾ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਕਿ ਬਾਥਰੂਮ ਅਟੈਚ ਕੀਤਾ ਜਾਵੇਗਾ। ਤੇ ਨਾਲ ਦੀ ਨਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣ ਟਰਾਲੀ ਦੇ ਵਿੱਚੋਂ ਨਿਕਲ ਕੇ, ਜਿਸ ਟਰਾਲੀ ਦੇ ਵਿੱਚ ਲੰਬੇ ਸਮੇਂ ਤੋਂ ਉਹ ਬੈਠੇ ਹੋਏ ਨੇ, ਮਰਨ ਵਰਤ ਰੱਖਿਆ ਹੋਇਆ, ਤੇ ਉਹ ਟਰਾਲੀ ਦੇ ਵਿੱਚੋਂ ਨਿਕਲ ਕੇ ਹੁਣ ਇਸ ਕਮਰੇ ਦੇ ਵਿੱਚ ਆਉਣਗੇ, ਲੋਕਾਂ ਦੇ ਸਾਹਮਣੇ ਆਉਣਗੇ। ਤੇ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਕਿਸਾਨ ਆਗੂ ਲਖਵਿੰਦਰ ਸਿੰਘ ਔਲਖ ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਆ ਕਿ ਜਿਹੜਾ ਪਹਿਲਾਂ ਇਹ ਸਲਾਹ ਕੀਤੀ ਗਈ ਸੀ ਕਿ ਕਿਸਾਨ ਆਗੂ ਜਗਜੀਤ ਸਿੰਘ ਜਿਹੜੇ ਡੱਲੇਵਾਲ ਨੇ ਉਹ ਜਿਹੜੀ ਇੱਕ ਟਰਾਲੀ ਨੂੰ ਟਰਾਲੀ ਤਿਆਰ ਕਰਕੇ ਉਸ ਦੇ ਵਿੱਚ ਲੋਕਾਂ ਦੇ ਸਾਹਮਣੇ, ਕਿਸਾਨਾਂ ਦੇ ਸਾਹਮਣੇ ਆਉਣਗੇ, ਉੱਥੇ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦਿੱਤਾ ਜਾਵੇਗਾ। ਪਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਆ ਲਗਾਤਾਰ ਨਾਜ਼ੁਕ ਬਣੀ ਹੋਈ ਆ, ਉਹਨਾਂ ਨੂੰ ਬਾਰ-ਬਾਰ ਟਰਾਲੀ ਦੇ ਵਿੱਚ ਚੜਾਉਣਾ ਤੇ ਉਤਾਰਨਾ ਔਖਾ, ਇਸ ਕਰਕੇ ਉਹਨਾਂ ਨੂੰ ਜਿਹੜੀ ਦਿੱਕਤ ਆਉਂਦੀ ਆਉਣੀ ਸੀ, ਇਸ ਕਰਕੇ ਹੁਣ ਉਹਨਾਂ ਦੇ ਵੱਲੋਂ ਇੱਕ ਜਿਹੜਾ ਟੈਂਪਰੇਰੀ ਕਮਰਾ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਟ੍ਰੀਟਮੈਂਟ ਦਿੱਤਾ ਜਾਵੇਗਾ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਖਨੌਰੀ ਬਾਰਡਰ ਤੇ ਇੱਕ ਟੈਂਪਰੇਰੀ ਜਿਹੜਾ ਉਹ ਕਮਰਾ ਤਿਆਰ ਕੀਤਾ ਜਾ ਰਿਹਾ ਹੈ। ਕਮਰਾ ਕਿਸੇ ਕਾਰੀਗਰ ਦੇ ਵੱਲੋਂ ਨਹੀਂ, ਬਲਕਿ ਖੁਦ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਵਲੰਟੀਅਰ ਨੇ, ਕਿਸਾਨ ਵਲੰਟੀਅਰ ਨੇ, ਉਹਨਾਂ ਦੇ ਵੱਲੋਂ ਤਿਆਰ ਕੀਤਾ ਜਾ ਰਿਹਾ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਹਾਲਾਂਕਿ ਅੱਜ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਦਿਨ ਦੇ ਸਮੇਂ ਇੱਕ ਪ੍ਰੈਸ ਕਾਨਫਰੰਸ ਕਰਕੇ ਸ਼ੰਭੂ ਬਾਰਡਰ ਤੋਂ ਅਪੀਲ ਕੀਤੀ ਗਈ ਸੀ ਕਿ ਜਿਹੜਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਮਰਨ ਵਰਤ ਖੋਲ ਦੇਣ, ਪਰ ਉਸ ਤੋਂ ਬਾਅਦ ਹਲੇ ਤੱਕ ਅਜਿਹੀ ਕੋਈ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਜਿਹੜਾ ਡੱਲੇਵਾਲ ਨੇ ਆਪਣਾ ਮਰਨ ਵਰਤ ਖੋਲ ਰਹੇ ਨੇ। ਪਰ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੱਲ ਨੂੰ, ਜਾਣੀ ਕਿ ਹੁਣ ਭਲਕੇ, ਟਰਾਲੀ ਦੇ ਵਿੱਚੋਂ ਬਾਹਰ ਆਉਣਗੇ ਡੱਲੇਵਾਲ ਤੇ ਕਿਸਾਨਾਂ ਦੇ ਨਾਲ ਕੋਈ ਮੁਲਾਕਾਤ ਕਰ ਸਕਦੇ ਨੇ, ਉਹਨਾਂ ਨੂੰ ਇੱਕ ਵਾਰ ਤੋਂ ਦਰਸ਼ਨ ਕਰ ਸਕਦੇ ਨੇ। ਪਰ ਜਿਹੜੀ ਟਰਾਲੀ ਆ ਉਹ ਖਨੌਰੀ ਬਾਰਡਰ ਤੇ, ਮਾਫ ਕਰਨਾ, ਜਿਹੜਾ ਕਮਰਾ, ਟੈਂਪਰੇਰੀ ਕਮਰਾ ਖਨੌਰੀ ਬਾਰਡਰ ਤੇ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਤੇ ਬਾਕੀ ਮੌਕੇ ਤੇ ਉਸ ਕਮਰਾ ਤਿਆਰ ਹੋ ਰਹੇ ਤੇ ਕਿਸਾਨ ਆਗੂਆਂ ਦਾ ਕੀ ਕੁਝ ਕਹਿਣਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਨਾ ਸਰ। ਕਿਸਾਨ ਭਰਾਵੋ, ਇਹ ਦੇਖ ਰਹੇ ਹੋ ਤੁਸੀਂ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਲਈ ਇੱਕ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ। ਪਹਿਲੋਂ ਅਸੀਂ ਸਲਾਹ ਬਣਾਈ ਸੀ ਵੀ ਟਰਾਲੀ ਦੇ ਵਿੱਚ ਲੈ ਕੇ ਆਵਾਂਗੇ, ਲੇਕਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਵੀ ਜਦੋਂ ਟਰਾਲੀ 'ਚ ਚੜ੍ਹਦੇ ਉਤਰਦੇ ਉਹ ਧੜਕ ਜਦੋਂ ਧਮਕ ਪੈਂਦੀ ਹੈ, ਹਿਲਦੀ ਹੈ ਟਰਾਲੀ, ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਇਸ ਕਰਕੇ ਇਹ ਜਿਹੜਾ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਤੇ ਇਸ ਨੂੰ ਬਣਾ ਰਹੇ ਨੇ ਜਸਵਿੰਦਰ ਸਿੰਘ ਜੀ, ਕਾਕਾ ਚਹਿਲ ਤੇ ਨਾਲ ਸਾਡਾ ਵਿਪਨ ਵੀਰ ਤੇ ਨਾਲ ਸਾਥੀ ਮਿਲ ਕੇ ਬੀਕੇਯੂ ਸਿੱਧੂਪੁਰ ਏਕਤਾ ਦੇ ਯੋਧੇ, ਜਿਨ੍ਹਾਂ ਨੇ ਪਹਿਲੋਂ ਵੀ ਜਿਹੜਾ ਵੱਡਾ ਟੈਂਟ ਬਣਾਇਆ ਸੀ, ਜਿਹੜਾ ਸ਼ੈੱਡ ਬਣਾਇਆ ਸੀ, ਉਹ ਬਣਾਇਆ ਤੇ ਇਹ ਬਣਾਇਆ। ਤੇ ਉਮੀਦ ਕਰਦੇ ਰਾਤ ਨੂੰ ਇਹ ਪੂਰਾ ਬਣ ਜਾਊਗਾ ਤੇ ਕੱਲ ਨੂੰ, ਕੱਲ ਦੁਪਹਿਰ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਸ ਟੈਂਟ 'ਚ ਲਿਆਂਦਾ ਜਾਊਗਾ, ਤਾਂ ਕਿ ਧੁੱਪ ਦੇ ਵਿੱਚ ਵੀ ਉਹਨਾਂ ਨੂੰ ਬਾਹਰ ਧੁੱਪ 'ਚ ਬਾਹਰ ਕੱਢਣਾ ਪਵੇ ਜਾਂ ਅੰਦਰ ਕਰਨਾ ਪਵੇ ਜਾਂ ਕੋਈ ਵੀ। ਇਹਦੇ ਨਾਲ ਇਹਦੇ ਵਿੱਚ ਬਾਥਰੂਮ ਸਾਰਾ ਸੁਵਿਧਾ ਵਿੱਚ ਬਣਾ ਕੇ ਇਹਨੂੰ ਕੱਲ ਤੱਕ ਤਿਆਰ ਕੀਤਾ ਜਾਊਗਾ। ਇਹ ਜਿਹੜਾ ਟੈਂਟ ਬਣ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੱਲ ਨੂੰ ਇਸ ਟੈਂਟ ਦੇ ਵਿੱਚ ਆਉਣਗੇ ਤੇ ਇਹਨੂੰ ਬਣਾਉਣ ਵਾਲੇ ਵੀ ਸਾਡੇ ਜਿਹੜੇ ਇੱਥੋਂ ਦੇ ਕਿਸਾਨ ਵੀਰ ਨੇ, ਬੀਕੇਯੂ ਇੱਕ ਸਿੱਧਾਪੁਰ ਦੇ ਯੋਧੇ ਨੇ, ਉਹ ਬਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਨਾ ਸਰ। ਕਿਸਾਨ ਭਰਾਵੋ, ਇਹ ਦੇਖ ਰਹੇ ਹੋ ਤੁਸੀਂ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਲਈ ਇੱਕ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਹੈ। ਪਹਿਲੋਂ ਅਸੀਂ ਸਲਾਹ ਬਣਾਈ ਸੀ ਵੀ ਟਰਾਲੀ ਦੇ ਵਿੱਚ ਲੈ ਕੇ ਆਵਾਂਗੇ, ਲੇਕਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਵੀ ਜਦੋਂ ਟਰਾਲੀ 'ਚ ਚੜ੍ਹਦੇ ਉਤਰਦੇ ਉਹ ਧੜਕ ਜਦੋਂ ਧਮਕ ਪੈਂਦੀ ਹੈ, ਹਿਲਦੀ ਹੈ ਟਰਾਲੀ, ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਇਸ ਕਰਕੇ ਇਹ ਜਿਹੜਾ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਤੇ ਇਸ ਨੂੰ ਬਣਾ ਰਹੇ ਨੇ ਜਸਵਿੰਦਰ ਸਿੰਘ ਜੀ, ਕਾਕਾ ਚਹਿਲ ਤੇ ਨਾਲ ਸਾਡਾ ਵਿਪਨ ਵੀਰ ਤੇ ਨਾਲ ਸਾਥੀ ਮਿਲ ਕੇ ਬੀਕੇਯੂ ਸਿੱਧੂਪੁਰ ਏਕਤਾ ਦੇ ਯੋਧੇ, ਜਿਨ੍ਹਾਂ ਨੇ ਪਹਿਲੋਂ ਵੀ ਜਿਹੜਾ ਵੱਡਾ ਟੈਂਟ ਬਣਾਇਆ ਸੀ, ਜਿਹੜਾ ਸ਼ੈੱਡ ਬਣਾਇਆ ਸੀ, ਉਹ ਬਣਾਇਆ ਤੇ ਇਹ ਬਣਾਇਆ। ਤੇ ਉਮੀਦ ਕਰਦੇ ਰਾਤ ਨੂੰ ਇਹ ਪੂਰਾ ਬਣ ਜਾਊਗਾ ਤੇ ਕੱਲ ਨੂੰ, ਕੱਲ ਦੁਪਹਿਰ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਸ ਟੈਂਟ 'ਚ ਲਿਆਂਦਾ ਜਾਊਗਾ, ਤਾਂ ਕਿ ਧੁੱਪ ਦੇ ਵਿੱਚ ਵੀ ਉਹਨਾਂ ਨੂੰ ਬਾਹਰ ਧੁੱਪ 'ਚ ਬਾਹਰ ਕੱਢਣਾ ਪਵੇ ਜਾਂ ਅੰਦਰ ਕਰਨਾ ਪਵੇ ਜਾਂ ਕੋਈ ਵੀ, ਇਹਦੇ ਨਾਲ ਇਹਦੇ ਵਿੱਚ ਬਾਥਰੂਮ ਸਾਰਾ ਸੁਵਿਧਾ ਵਿੱਚ ਬਣਾ ਕੇ ਇਹਨੂੰ ਕੱਲ੍ਹ ਤੱਕ ਤਿਆਰ ਕੀਤਾ ਜਾਊਗਾ। ਇਹ ਜਿਹੜਾ ਟੈਂਟ ਬਣ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੱਲ੍ਹ ਨੂੰ ਇਸ ਟੈਂਟ ਦੇ ਵਿੱਚ ਆਉਣਗੇ ਤੇ ਇਹਨੂੰ ਬਣਾਉਣ ਵਾਲੇ ਵੀ ਸਾਡੇ ਜਿਹੜੇ ਇੱਥੋਂ ਦੇ ਕਿਸਾਨ ਵੀਰ ਨੇ, ਬੀਕੇਯੂ ਇੱਕ ਸਿੱਧਾਪੁਰ ਦੇ ਯੋਧੇ ਨੇ, ਉਹ ਬਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।